ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਨਸ਼ੇ ਦੀ। ਨਸ਼ਾ ਇੱਕ ਸਮਾਜਿਕ ਬੁਰਾਈ ਹੈ। ਨਸ਼ਾ ਕਿਸੇ ਤਰ੍ਹਾਂ ਦਾ ਵੀ ਹੈ, ਉਹ ਮਾੜਾ ਹੀ ਹੈ। ਤੇ ਇੱਕ ਇਹ ਬਹੁਤ ਹੀ ਨੁਕਸਾਨਦੇਹ ਦਾ ਨਸ਼ਾ ਕਿਸੇ ਤਰ੍ਹਾਂ ਦਾ ਵੀ ਹੋਵੇ। ਨਸ਼ੇ ਦੇ ਬਹੁਤ ਸਾਰੇ ਰੂਪ ਨੇ। ਸ਼ੁਰੂ ਤੋਂ ਕੁਛ ਮਤਲਬ ਵੀ ਦੇਸੀ ਤਰੀਕੇ ਨਾਲ ਨਸ਼ੇ ਹੁੰਦੇ ਸੀਗੇ, ਜਿਵੇਂ ਅਫੀਮ, ਭੁੱਕੀ, ਇਹ ਹੁੰਦੇ ਸੀ ਨਾ। ਉਸ ਤੋਂ ਬਾਅਦ ਮਤਲਬ ਵੀ ਅੰਗਰੇਜ਼ੀ ਨਸ਼ੇ ਵੀ ਆ ਗਏ, ਜਿਹਦੇ ਵਿੱਚ ਕੈਪਸੂਲ ਗੋਲੀਆਂ ਹੋ ਗਈਆਂ। ਤੇ ਉਸ ਤੋਂ ਬਾਅਦ ਸਿੰਥੈਟਿਕ ਨਸ਼ਾ, ਜਿਹਨੂੰ ਆਪਾਂ ਪਹਿਲਾਂ ਹੈਰੋਇਨ ਵੀ ਕਹਿੰਦੇ ਹੁੰਦੇ ਸੀ ਨਾ, ਤੇ ਫਿਰ ਉਸ ਤੋਂ ਬਾਅਦ ਉਹਨੂੰ ਆਪਾਂ ਮਤਲਬ ਵੀ ਸਮੈਕ ਵੀ ਕਹਿਣ ਲੱਗ ਗਏ। ਹੁਣ ਚਿੱਟਾ। ਇਹ ਨਸ਼ੇ ਸਾਰੇ ਜਿਹੜੇ ਹੈਗੇ ਆ ਵੀ ਜ਼ਿੰਦਗੀ ਲਈ ਮਾਰੂ ਹੁੰਦੇ ਆ, ਘਾਤਕ ਹੁੰਦੇ ਆ। ਇਨਸਾਨ ਲਈ ਬਹੁਤ ਹੀ ਨੁਕਸਾਨਦੇਹ ਹੁੰਦੇ ਨੇ। ਪੁਰਾਣੇ ਸਮੇਂ ਦੀ ਗੱਲ ਕਰੀਏ ਆਪਾਂ, ਪੁਰਾਣੇ ਸਮਿਆਂ ਦੇ ਵਿੱਚ ਕੋਈ ਟਾਵਾਂ ਬੰਦਾ ਹੀ ਨਸ਼ਾ ਕਰਦਾ ਹੁੰਦਾ ਸੀ ਤੇ ਬਹੁਤ ਸਾਰੇ ਲੋਕ ਉਸ ਨੂੰ ਰੋਕਣ ਵਾਲੇ ਹੁੰਦੇ ਸੀ। ਤੇ ਉਹ ਜਿਹੜਾ ਪਹਿਲਾਂ ਵਾਲੇ ਸਮੇਂ ਦੇ ਵਿੱਚ ਕੋਈ ਨਸ਼ਾ ਕਰਦਾ ਸੀ, ਉਹਨੂੰ ਕੋਈ ਚੰਗਾ ਨਹੀਂ ਸਮਝਦਾ ਸੀ। ਸਮਾਜ ਦੇ ਵਿੱਚ ਉਹਦਾ ਕੋਈ ਰੁਤਬਾ ਨਹੀਂ ਹੁੰਦਾ ਸੀਗਾ। ਉਹਨੂੰ ਨਸ਼ੇੜੀ ਨਾਂ ਦਿੱਤਾ ਜਾਂਦਾ ਸੀ ਤੇ ਸਮਾਜ ਦੇ ਵਿੱਚ ਉਹਦੀ ਕੋਈ ਕੋਈ ਚੰਗੀ ਇੱਜ਼ਤ ਨਹੀਂ ਹੁੰਦੀ ਸੀ। ਬਹੁਤ ਮਾੜਾ ਸਮਝਿਆ ਜਾਂਦਾ ਸੀ ਉਸ ਬੰਦੇ ਨੂੰ ਤੇ ਹਰ ਇੱਕ ਬੰਦਾ ਉਸ ਨੂੰ ਲਾਹਨਤਾਂ ਪਾਉਂਦਾ ਹੁੰਦਾ ਸੀ। ਜੇਕਰ ਕਿਸੇ ਦਾ ਧੀ ਪੁੱਤ ਨਸ਼ੇ ਲੱਗਦਾ ਤਾਂ ਉਹਨੂੰ ਹਰ ਇੱਕ ਬੰਦਾ ਰੋਕਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਇਨਸਾਨ ਸਹੀ ਰਾਹ ਪੈ ਜਾਂਦਾ ਸੀ। ਉਹਨੂੰ ਮਾਂ ਬਾਪ ਵੀ ਰੋਕਦੇ ਸੀ, ਉਹਨੂੰ ਆਂਢ ਗੁਆਂਢ ਵੀ ਰੋਕਦੇ ਸੀ, ਉਹਨੂੰ ਪਿੰਡ ਦੇ ਬਜ਼ੁਰਗ ਵੀ ਰੋਕਦੇ ਸੀ ਤੇ ਹਰ ਇੱਕ ਬੰਦਾ ਉਹਨੂੰ ਕਹਿੰਦਾ ਹੁੰਦਾ ਵੀ ਤੂੰ ਭਾਈ ਗਲਤ ਰਾਹ ਪੈ ਰਿਹਾ, ਇਹ ਤੇਰੇ ਵਾਸਤੇ ਮਾੜੀ ਗੱਲ ਹੈ। ਅੱਜ ਕੱਲ੍ਹ ਹੋਰ ਤਾਂ ਕਿਸੇ ਨੇ ਕੀ ਰੋਕਣਾ, ਖੁਦ ਮਾਂ ਬਾਪ ਹੀ ਨਹੀਂ ਰੋਕਦਾ ਨਾ ਜੇ ਕੋਈ ਨਸ਼ਾ ਕਰਦਾ। ਮਾਂ ਬਾਪ ਨੂੰ ਜੇ ਕੋਈ ਕਹਿੰਦਾ ਵੀ ਤੁਹਾਡਾ ਧੀ ਪੁੱਤ ਨਸ਼ਾ ਕਰਦਾ ਤਾਂ ਉਲਟਾ ਗਲ ਪੈਂਦੇ ਆ, ਪਰ ਰੋਕਦੇ ਨਹੀਂ ਹੈ। ਪਹਿਲਾਂ ਜਿਹੜਾ ਸਿਸਟਮ ਹੁੰਦਾ ਸੀ ਵੀ ਪਿੰਡ ਦਾ ਕੋਈ ਵੀ ਬਜ਼ੁਰਗ ਜੇ ਕੋਈ ਨੌਜਵਾਨ ਨਸ਼ਾ ਲੱਗਦਾ ਤਾਂ ਉਹਨੂੰ ਰੋਕ ਦਿੰਦਾ ਸੀ, ਉਹਨੂੰ ਤਾੜਦਾ ਵੀ ਸੀ, ਉਹਨੂੰ ਮਤਲਬ ਵੀ ਇਸ ਤਰੀਕੇ ਨਾਲ ਤਾੜਦਾ ਸੀ ਕਿ ਉਹਨੂੰ ਉਹਦੇ ਮਾਂ ਬਾਪ ਵੀ ਨਹੀਂ ਕਹਿੰਦੇ ਸੀ ਵੀ ਤੂੰ ਸਾਡੇ ਬੱਚੇ ਨੂੰ ਕਿਉਂ। ਸੋ ਇਸ ਕਰਕੇ ਪਹਿਲਾਂ ਵਾਲੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਨਸ਼ਾ ਕਰਦੇ ਸੀ। ਜਿਹੜੇ ਕਰਦੇ ਸੀ ਉਹਨਾਂ ਦੀ ਸਮਾਜ ਦੇ ਵਿੱਚ ਕੋਈ ਮਤਲਬ ਵੀ ਰੁਤਬਾ ਨਹੀਂ ਸੀ ਉਹਨਾਂ ਦਾ ਸਮਾਜ ਦੇ ਵਿੱਚ, ਉਹਨਾਂ ਨੂੰ ਚੰਗਾ ਨਹੀਂ ਸਮਝਦਾ ਹੁੰਦਾ ਸੀ। ਉਹਨਾਂ ਨੂੰ ਨਸ਼ੇੜੀ, ਘੋਰੀ, ਘੋਰੀ ਸ਼ਬਦ ਇੱਥੋਂ ਹੀ ਹੁੰਦਾ ਕਿਉਂਕਿ ਜਿਹੜੇ ਪਹਿਲਾਂ ਜਿਹੜੇ ਨਸ਼ੇ ਕਰਦੇ ਹੁੰਦੇ ਸੀ, ਉਹ ਨਾ ਨਹਾਉਂਦੇ ਧੋਂਦੇ ਹੁੰਦੇ ਸੀ, ਨਾ ਕੋਈ ਚੱਜ ਦਾ ਕੱਪੜਾ ਪਹਿਨਦੇ ਹੁੰਦੇ ਸੀ। ਅਤੇ ਹਾਲਾਤ ਤਾਂ ਅੱਜ ਵੀ ਉਹੀ ਨੇ, ਪਰ ਥੋੜ੍ਹਾ ਜਿਹਾ ਸਮੇਂ ਦੇ ਮੁਤਾਬਕ ਬਦਲ ਗਿਆ ਸਿਸਟਮ। ਪਹਿਲਾਂ ਜਿਹੜੇ ਨਸ਼ੇ ਸੀਗੇ, ਉਹ ਸੀਗੇ ਅਫੀਮ ਭੁੱਕੀ ਦੇ। ਕੋਈ ਟਾਵਾਂ ਬੰਦਾ ਗੋਲੀ ਖਾਂਦਾ ਹੁੰਦਾ ਸੀ, ਜਿਹਨੂੰ ਚਿੱਟਾ ਸਪੋਟ ਜਾਂ ਕੋਈ ਇਹੋ ਜਿਹੇ ਨਾਂ ਦਿੱਤੇ, ਚਿੱਟੀ ਗੋਲੀ, ਚਿੱਟਾ ਸਪੋਟ ਨਾ, ਇਹੋ ਜਿਹੇ ਨਾਂ ਦਿੱਤੇ ਹੁੰਦੇ ਸੀ। ਅਤੇ ਕੋਈ ਟਾਵਾਂ ਬੰਦਾ ਹੀ ਖਾਂਦਾ ਹੁੰਦਾ ਸੀਗਾ। ਭੁੱਕੀ ਅਫੀਮ ਵਾਲਿਆਂ ਨੂੰ ਵੀ ਲੋਕ ਮਾੜਾ ਕਹਿੰਦੇ ਸੀ, ਜਿਹੜਾ ਗੋਲੀਆਂ ਖਾਂਦਾ ਸੀ ਉਹਨੂੰ ਤਾਂ ਬਹੁਤ ਜ਼ਿਆਦਾ ਲਾਹਨਤਾਂ ਪੈਂਦੀਆਂ। ਅਤੇ ਜਿਹਨਾਂ ਦਾ ਕੋਈ ਨਸ਼ਾ ਕਰਨ ਲੱਗ ਜਾਂਦਾ, ਉਹ ਲੋਕ ਮਾਂ ਪਿਓ ਜਾਂ ਹੋਰ ਆਂਢ ਗੁਆਂਢ ਕਹਿੰਦੇ ਹੁੰਦੇ ਵੀ ਤੁਹਾਡੇ ਭਾਈ ਰਿਸ਼ਤਾ ਨਹੀਂ ਹੋਣਾ, ਤੁਸੀਂ ਤੁਹਾਡਾ ਮੁੰਡਾ ਨਸ਼ਾ ਕਰਦਾ ਨਾ। ਸੋ ਇੱਥੋਂ ਤੱਕ ਡਰ ਹੁੰਦਾ ਸੀਗਾ। ਅਤੇ ਸ਼ਰਾਬ ਤਾਂ ਬਹੁਤ ਘੱਟ ਲੋਕ ਪੀਂਦੇ ਸੀ। ਸ਼ਰਾਬ ਤਾਂ ਲੋਕ ਲੋਕ ਜੇ ਪੀਂਦੇ ਵੀ, ਕੋਈ ਲੁਕ ਛਿਪ ਕੇ ਕੋਈ ਟਾਵਾਂ ਬੰਦਾ ਪੀਂਦਾ ਹੁੰਦਾ ਸੀ ਅਤੇ ਜਾਂ ਕੋਈ ਕਿਸੇ ਦੇ ਰਿਸ਼ਤੇਦਾਰ ਪ੍ਰਾਹੁਣਾ ਤਰਾਹੁਣਾ ਆਇਆ ਹੁੰਦਾ, ਉਦੋਂ ਪੀਂਦੇ ਹੁੰਦੇ ਸੀ। ਅੱਜ ਕੱਲ੍ਹ ਇਹ ਚੀਜ਼ਾਂ ਆਮ ਹੋ ਗਈਆਂ, ਹਰ ਇੱਕ ਘਰੇ ਸ਼ਰਾਬ ਹੋ ਜਾਂ ਜਿੰਨੇ ਮੈਂਬਰ ਕਹਿ ਦਈਏ ਵੀ ਉਨੇ ਜਿੰਨੇ ਬੰਦੇ ਘਰਾਂ ਦੇ ਵਿੱਚ ਹੈਗੇ ਆ, ਉਨੇ ਸਾਰੇ ਪੀਂਦੇ ਆ, ਬੁੜੀਆਂ ਨੂੰ ਛੱਡ ਕੇ। ਅਤੇ ਪਹਿਲਾਂ ਕੋਈ ਟਾਵਾਂ ਬੰਦਾ ਜੇ ਪੀ ਵੀ ਲੈਂਦਾ, ਜੇ ਕੋਈ ਸ਼ਰਾਬ ਪੀਣ ਲੱਗ ਜਾਂਦਾ ਤਾਂ ਉਹਦੇ ਮਤਲਬ ਵੀ ਘਰੇ ਉਹਦੀ ਖਿਚਾਈ ਹੁੰਦੀ, ਉਹਨੂੰ ਆਂਢ ਗੁਆਂਢ ਵਾਲੇ ਵੀ ਰੋਕਦੇ, ਉਹਨੂੰ ਰਿਸ਼ਤੇਦਾਰ ਵੀ ਰੋਕਦੇ, ਰਿਸ਼ਤੇਦਾਰ ਵੀ ਮਤਲਬ ਵੀ ਤਾਂ ਭਈ ਜੇ ਕੋਈ ਸ਼ਰਾਬ ਪੀਂਦਾ ਨਾ ਲੁਕ ਛਿਪ ਕੇ, ਉਹਨੂੰ ਵੀ ਤਾੜਿਆ ਜਾਂਦਾ, ਭਾਈ ਸ਼ਰਾਬ ਨਾ ਪੀ। ਛੋਟੀ ਉਮਰ ਦੇ ਜਿਹੜੇ ਨੌਜਵਾਨ ਬੱਚੇ ਪੀਂਦੇ, ਉਹਨਾਂ ਨੂੰ ਕਿਹਾ ਜਾਂਦਾ, ਭਾਈ ਸ਼ਰਾਬ ਨਾ ਪੀਓ, ਜੇਕਰ ਸ਼ਰਾਬ ਪੀਣ ਲੱਗ ਗਏ, ਸ਼ਰਾਬ ਦੇ ਆਦੀ ਬਣ ਗਏ, ਕੱਲ੍ਹ ਨੂੰ ਤੁਹਾਨੂੰ ਰਿਸ਼ਤਾ ਨਹੀਂ ਹੋਣਾ। ਸੋ ਇਸ ਗੱਲ ਪਿੱਛੇ ਵੀ ਕਈ ਵਾਰੀ ਰਿਸ਼ਤੇ ਟੁੱਟ ਜਾਂਦੇ, ਭਾਈ ਮੁੰਡਾ ਤਾਂ ਸ਼ਰਾਬ ਪੀਂਦਾ, ਭਾਈ ਮੁੰਡਾ ਤਾਂ ਅਫੀਮ ਖਾਂਦਾ, ਭੁੱਕੀ ਖਾਂਦਾ। ਇਸ ਇਹਨਾਂ ਗੱਲਾਂ ਪਿੱਛੇ ਰਿਸ਼ਤੇ ਵੀ ਟੁੱਟ ਜਾਂਦੇ ਸੀ। ਯਾਨੀ ਕਿ ਲੋਕ ਇੰਨਾ ਡਰਦੇ ਹੁੰਦੇ ਸੀ ਨਸ਼ੇ ਤੋਂ, ਹਰ ਇੱਕ ਤਰ੍ਹਾਂ ਦੇ ਨਸ਼ੇ ਤੋਂ, ਵੀ ਯਾਰ ਕੱਲ੍ਹ ਨੂੰ ਰਿਸ਼ਤੇ 'ਤੇ ਵੀ ਅਸਰ ਪਊਗਾ, ਜਾਂ ਆਂਢ ਗੁਆਂਢ ਨੇ ਆਪਾਂ ਨੂੰ ਬੁਲਾਉਣਾ ਨਹੀਂ, ਜਾਂ ਰਿਸ਼ਤੇਦਾਰ ਭੈਣ ਭਾਈਆਂ ਨੇ ਆਪਣੇ ਆਉਣਾ ਨਹੀਂ, ਜਾਂ ਲੋਕ ਆਪਾਂ ਨੂੰ ਮਾੜਾ ਸਮਝਣਗੇ, ਨਸ਼ੇੜੀ ਸਮਝਣਗੇ। ਅਤੇ ਪਰ ਅੱਜ ਕੱਲ੍ਹ ਨਹੀਂ ਹੈ, ਅੱਜ ਕੱਲ੍ਹ ਤਾਂ ਨਸ਼ੇ ਦਾ ਟਰੈਂਡ ਹੀ ਹੋ ਗਿਆ। ਅਫੀਮ ਭੁੱਕੀ ਨੂੰ ਤਾਂ ਲੋਕ ਮਨਜ਼ੂਰ ਕਰ ਗਏ, ਇਸ ਨੂੰ ਇਸ ਦਾ ਤਾਂ ਲੋਕ ਮਤਲਬ ਵੀ ਗੌਰਮੈਂਟ ਤੋਂ ਮਨਜ਼ੂਰੀ ਵੀ ਮੰਗਣ ਲੱਗ ਗਏ ਵੀ ਸਾਨੂੰ ਇਸ ਚੀਜ਼ ਦਾ ਮਨਜ਼ੂਰੀ ਦਿਓ।
ਪਰ ਅਫੀਮ ਭੁੱਕੀ ਵੀ ਚੰਗੀ ਨਹੀਂ ਹੈ, ਇਹ ਵੀ ਇਹ ਵੀ ਨੁਕਸਾਨਦੇਹ ਹੈ। ਇਹ ਮਤਲਬ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਗੁਰਦਿਆਂ 'ਤੇ ਕਿੰਨਾ ਅਸਰ ਪਾਉਂਦੀ ਹੈ। ਅਫੀਮ ਭੁੱਕੀ ਨੇ ਕਬਜ਼ੀ ਕਰਨੀ ਹੈ, ਆਂਤੜੀ ਰੋਗ ਲੱਗਣਾ, ਅਲਸਰ ਹੋਣਾ, ਅਲਸਰ ਤੋਂ ਫਿਰ ਹੌਲੀ ਹੌਲੀ ਕੈਂਸਰ ਬਣਨਾ। ਅਫੀਮ ਭੁੱਕੀ ਖਾਣ ਵਾਲੇ ਬੰਦੇ ਨੂੰ ਕਬਜ਼ੀ ਹੋਊਗੀ, ਬਵਾਸੀਰ ਹੋਊਗਾ। ਇਹ ਚੀਜ਼ਾਂ, ਇਹ ਬਿਮਾਰੀਆਂ ਤਾਂ ਨਸ਼ਾ ਕੋਈ ਵੀ ਬਿਮਾਰੀਆਂ ਤਾਂ ਹਰੇਕ ਹੀ ਹੁੰਦਾ। ਸ਼ਰਾਬ ਹੈ ਜਿਹੜੀ, ਸ਼ਰਾਬ ਵੀ ਗੁਰਦੇ ਖਰਾਬ ਕਰਦੀ, ਲੀਵਰ ਖਰਾਬ ਕਰਦੀ ਹੈ। ਸੋ ਇਹ ਚੀਜ਼ਾਂ ਦੋ ਤਿੰਨ ਨਸ਼ੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਮਨਜ਼ੂਰ ਕਰ ਲਿਆ ਵੀ ਇਹ ਤਾਂ ਲਾਜ਼ਮੀ ਸਾਡੇ ਵਾਸਤੇ ਹੋਣੇ ਚਾਹੀਦੇ ਨੇ। ਸ਼ਰਾਬ ਹੋ ਗਈ ਅਤੇ ਅਫੀਮ ਭੁੱਕੀ ਤਾਂ ਲੋਕ ਮੰਗ ਹੀ ਕਰਦੇ ਨੇ। ਅਤੇ ਸ਼ਰਾਬ ਵੀ ਹਰ ਇੱਕ ਬੰਦਾ ਡੇਲੀ ਪੀਣ ਲੱਗ ਗਿਆ, ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਵੀ ਨਾ ਪੀਂਦਾ ਹੋਵੇ। ਯਾਨੀ ਕਿ ਸੌ 'ਚੋਂ ਨੱਬੇ ਲੋਕ ਪੀਂਦੇ ਡੇਲੀ ਅਤੇ ਦਸ ਕੁ ਲੋਕ ਜਿਹੜੇ ਹੈਗੇ ਉਹ ਨਹੀਂ ਪੀਂਦੇ। ਸੋ ਇਹ ਚੀਜ਼ਾਂ ਮਾੜੀਆਂ ਨੇ, ਅਲਾਮਤਾਂ ਨੇ, ਇਹਨਾਂ ਚੀਜ਼ਾਂ ਤੋਂ ਹਰ ਇੱਕ ਇਨਸਾਨ ਨੂੰ ਬਚਣਾ ਚਾਹੀਦਾ। ਨਸ਼ੇ ਹਰ ਇੱਕ ਨਸ਼ੇ ਘਰ ਪੱਟਦੇ ਨੇ। ਕੋਈ ਵੀ ਇਨਸਾਨ ਹੈ, ਗਰੀਬ ਹੈ ਚਾਹੇ ਅਮੀਰ ਹੈ। ਗਰੀਬ ਦਾ ਯਾਨੀ ਕਿ ਛੇਤੀ ਪੱਟਿਆ ਜਾਂਦਾ, ਅਮੀਰ ਦਾ ਥੋੜ੍ਹਾ ਟਾਈਮ ਲੱਗਦਾ, ਉਹਦੇ ਕੋਲ ਥੋੜ੍ਹੀ ਜਿਹੀ ਪੂੰਜੀ ਹੁੰਦੀ ਹੈ, ਪਰ ਘਰ ਹਰੇਕ ਦਾ ਹੀ ਪੱਟਿਆ ਜਾਂਦਾ, ਨਸ਼ਾ ਹਰੇਕ ਦਾ ਘਰ ਬਰਬਾਦ। ਨਸ਼ੇ ਜਿਹੜੇ ਮਤਲਬ ਵੀ ਜਿਵੇਂ ਕਹਿੰਦੇ ਹੁੰਦੇ ਪ੍ਰਾਪਰਟੀਆਂ ਵਿਕਾ ਦਿੰਦੇ ਨੇ। ਅਤੇ ਨਸ਼ਾ ਹਰ ਇੱਕ ਬੰਦੇ ਲਈ ਮਾੜਾ ਹੈ, ਨਸ਼ਾ ਬਹੁਤ ਪੱਖੋਂ ਮਾੜਾ ਹੈ। ਪਹਿਲੀ ਗੱਲ ਤਾਂ ਸਰੀਰ ਪੱਖੋਂ ਮਾੜਾ, ਦੂਜੀ ਗੱਲ ਉਸ ਬੰਦੇ ਦਾ ਰੁਤਬਾ ਨਹੀਂ ਰਹਿੰਦਾ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ, ਉਹਨੂੰ ਨਸ਼ੇੜੀ ਕਿਹਾ ਜਾਂਦਾ। ਤੀਜੀ ਗੱਲ ਹੈ ਵੀ ਪੈਸਾ ਵੀ ਬਰਬਾਦ ਹੁੰਦਾ ਅਤੇ ਨਾਲ ਨਾਲ ਉਸ ਤੋਂ ਬਾਅਦ ਘਰ ਦੀ ਬਰਬਾਦੀ ਵੀ ਹੁੰਦੀ ਹੈ, ਘਰ ਦੇ ਵਿੱਚ ਕਲੇਸ਼, ਤੰਗੀ, ਇਹ ਚੀਜ਼ਾਂ ਨਾਲ ਇਹ ਚੀਜ਼ਾਂ ਹੁੰਦੀਆਂ ਨਸ਼ੇ ਦੇ ਕਾਰਨ। ਪਹਿਲੀ ਜਿਹੜੀ ਪ੍ਰੋਬਲਮ ਆਉਂਦੀ ਹੈ ਨਸ਼ੇ ਦੇ ਨਾਲ, ਉਹ ਹੁੰਦੀ ਹੈ ਸਿਹਤ ਦੀ ਬਰਬਾਦੀ, ਕਿਉਂਕਿ ਕਿਸੇ ਤਰ੍ਹਾਂ ਵੀ ਨਸ਼ਾ ਕਰੂਗਾ ਬੰਦਾ, ਉਹ ਉਹਦੀ ਸਿਹਤ ਨੂੰ ਨੁਕਸਾਨ ਉਸ ਨਸ਼ੇ ਨੇ ਪਹੁੰਚਾਉਣਾ ਹੀ ਪਹੁੰਚਾਉਣਾ। ਦੂਜੀ ਹੁੰਦੀ ਹੈ ਵੀ ਉਹ ਬੰਦੇ ਦਾ ਸਮਾਜ ਦੇ ਵਿੱਚ ਕੋਈ ਰੁਤਬਾ ਨਹੀਂ ਰਹਿੰਦਾ, ਕੋਈ ਉਸ 'ਤੇ ਵਿਸ਼ਵਾਸ ਨਹੀਂ ਕਰਦਾ, ਉਹਨੂੰ ਬੰਦਾ ਨਸ਼ੇੜੀ ਕਹਿੰਦਾ। ਅਤੇ ਤੀਜੀ ਗੱਲ ਹੁੰਦੀ ਵੀ ਪੈਸਾ, ਪੈਸੇ ਤੋਂ ਬਿਨਾਂ ਨਸ਼ਾ ਨਹੀਂ ਆਉਂਦਾ ਕੋਈ ਵੀ ਕਿਸੇ ਤਰ੍ਹਾਂ ਦਾ ਵੀ। ਅਤੇ ਫਿਰ ਉਸ ਤੋਂ ਬਾਅਦ ਘਰ ਦੀ ਬਰਬਾਦੀ, ਘਰੇ ਕਲੇਸ਼, ਹੈ ਨਾ। ਸੋ ਜੇ ਇਨਸਾਨ ਨਸ਼ਾ ਕਰੇ ਨਾ, ਆਪਣੀ ਕਿਰਤ ਕਮਾਈ ਕਰੇ, ਦਸਾਂ ਨਹੁੰਆਂ ਦੀ ਵਧੀਆ ਮਿਹਨਤ ਕਰੇ ਅਤੇ ਨਸ਼ਾ ਨਾ ਕਰੇ, ਉਸ ਇਨਸਾਨ ਵਰਗਾ ਫਿਰ ਦੁਨੀਆ 'ਤੇ ਇਨਸਾਨ ਹੀ ਨਹੀਂ। ਸੋ ਹਰ ਇੱਕ ਨੂੰ ਚਾਹੀਦਾ ਕਿ ਨਸ਼ੇ ਤੋਂ ਦੂਰ ਰਹੇ ਹਰ ਇੱਕ ਇਨਸਾਨ। ਨਸ਼ਾ ਕਿਸੇ ਤਰ੍ਹਾਂ ਦੀ ਵੀ ਹੈ, ਉਹ ਮਾੜਾ ਹੀ ਮਾੜਾ। ਪਹਿਲਾਂ ਤਾਂ ਦੋ ਕੁ ਨਸ਼ੇ ਚੱਲਦੇ ਹੁੰਦੇ ਸੀ, ਅਫੀਮ ਅਤੇ ਭੁੱਕੀ, ਜਾਂ ਕੋਈ ਕੋਈ ਬੰਦਾ ਟਾਵਾਂ ਬੰਦਾ ਕੋਈ ਗੋਲੀ ਖਾਂਦਾ ਹੁੰਦਾ ਸੀ। ਹੁਣ ਨਸ਼ੇ ਬਹੁਤ ਤਰ੍ਹਾਂ ਦੇ ਚੱਲ ਪਏ, ਭੇਤ ਹੀ ਨਹੀਂ ਹੁੰਦਾ ਵੀ ਕੌਣ ਕਿਹੜਾ ਨਸ਼ਾ ਕਰੀ ਜਾਂਦਾ, ਇਸ ਤਰ੍ਹਾਂ ਇੰਨੇ ਨਸ਼ੇ ਚੱਲ ਪਏ।
ਅਤੇ ਨਸ਼ੇ ਦਾ ਅੰਤ ਬੁਰਾ ਹੀ ਹੁੰਦਾ ਹੈ। ਚਿੱਟੇ ਨਾਲ ਲੋਕ ਬਹੁਤ ਮਰੀ ਜਾਂਦੇ ਨੇ। ਹਰ ਰੋਜ਼ ਖਬਰ ਆਉਂਦੀ ਹੈ, ਅੱਜ ਫਲਾਣੇ ਥਾਂ ਮਰ ਗਏ। ਹਰ ਇੱਕ ਮਤਲਬ ਕੋਈ ਨਾ ਕੋਈ ਦਿਨ ਇਹੋ ਜਿਹਾ ਨਹੀਂ ਜਾਂਦਾ ਵੀ ਜਿੱਦੇ ਕੋਈ ਚਿੱਟੇ ਨਾਲ ਮਰੇ ਦੀ ਖਬਰ ਨਾ ਆਵੇ। ਅਤੇ ਚਿੱਟੇ ਨਾਲ ਚਿੱਟਾ ਖਾਣ ਵਾਲਾ ਮਰ ਤਾਂ ਜਾਂਦਾ, ਫਿਰ ਪਿੱਛੇ ਪਰਿਵਾਰ ਦਾ ਕੀ ਹਾਲ ਹੁੰਦਾ? ਬਹੁਤ ਬੁਰਾ ਹਾਲ ਹੁੰਦਾ। ਕਿਉਂਕਿ ਪਹਿਲਾਂ ਤਾਂ ਉਹਦੇ ਇਲਾਜ 'ਤੇ ਲਾਉਂਦੇ ਆ, ਫਿਰ ਉਹ ਉਹਦੇ ਭੋਗ 'ਤੇ ਲੱਗਦੇ ਆ, ਫਿਰ ਮਤਲਬ ਵੀ ਪਰਿਵਾਰ ਹੀ ਕਹਿੰਦੇ ਮਤਲਬ ਕਦੋਂ ਜਿਹੜੇ ਨੇ ਕਈਆਂ ਨੇ ਤਾਂ, ਕਈ ਤਾਂ ਚਲੋ ਅਨਮੈਰਿਡ ਹੁੰਦੇ ਨੇ, ਉਹਨਾਂ ਦਾ ਤਾਂ ਚਲੋ ਚੱਲ ਜਾਂਦਾ, ਕਈਆਂ ਦੀਆਂ ਮੈਰਿਜਾਂ ਹੋਈਆਂ ਹੁੰਦੀਆਂ ਨੇ, ਉਹ ਆਪ ਆਪਦੇ ਮਾਂ ਪਿਓ ਦਾ ਘਰ ਵੀ ਪੱਟ ਜਾਂਦਾ ਅਤੇ ਆਪਦਾ ਉਸ ਪਰਿਵਾਰ ਦਾ ਜਿਹੜਾ ਉਹਨੂੰ ਵਿਆਹੀ ਹੁੰਦੇ ਉਹ ਉਹਦਾ ਵੀ ਘਰ ਪੱਟ ਜਾਂਦਾ। ਸੋ ਨਸ਼ਾ ਤਾਂ ਕਿਸੇ ਤਰ੍ਹਾਂ ਦਾ ਵੀ ਹੈ, ਸਾਰੇ ਮਾੜੇ ਮਾੜੇ ਨੇ, ਨਸ਼ਾ ਕੋਈ ਵੀ ਚੰਗਾ ਨਹੀਂ। ਹਰ ਇੱਕ ਇਨਸਾਨ ਨੂੰ ਇਸ ਤੋਂ ਬਚਣਾ ਚਾਹੀਦਾ। ਪਹਿਲਾਂ ਵਾਲੇ ਸਿਆਣੇ ਲੋਕ ਕਿਉਂ ਘੱਟ ਕਰਦੇ ਸੀ? ਕਿਉਂਕਿ ਰੋਕਣ ਵਾਲੇ ਬਹੁਤ ਹੁੰਦੇ ਸੀਗੇ, ਅਤੇ ਹੁਣ ਰੋ ਰੋਕਣ ਵਾਲੇ ਨਹੀਂ। ਜੇ ਕੋਈ ਬੇਗਾਨਾ ਬੰਦਾ ਕੋਈ ਰੋਕਦਾ ਤਾਂ ਮਾਂ ਪਿਓ ਗਲ ਪੈਂਦਾ ਵੀ ਸਾਡੇ ਧੀ ਪੁੱਤ ਨੂੰ ਤੁਸੀਂ ਇਸ ਤਰ੍ਹਾਂ ਕਿਉਂ ਕਹਿੰਦੇ ਹੋ ਨਾ। ਫਿਰ ਇਸ ਕਰਕੇ ਹਰੇਕ ਬੰਦਾ ਰੋਕਣ ਵਾਲੇ ਜਾਂਦਾ, ਕਹਿੰਦਾ ਵੀ ਯਾਰ ਆਪਾਂ ਜੇ ਰੋਕਾਂਗੇ ਤਾਂ ਆਪਣੇ ਗਲ ਪੈਣਗੇ ਨਾ। ਅਤੇ ਉਸ ਕਰਕੇ ਜਦੋਂ ਰੋਕ ਟੋਕ ਨਹੀਂ ਹੁੰਦੀ ਤਾਂ ਫਿਰ ਨਸ਼ੇ ਕਰਨ ਦੇ ਲੋਕ ਆਦੀ ਵੱਧ ਹੋ ਗਏ। ਕੁਛ ਸਰਕਾਰਾਂ ਦੀ ਵੀ ਇਹੀ ਸੋਚ ਹੈ ਵੀ ਲੋਕ ਨਸ਼ੇ ਕਰਨ, ਨਸ਼ੇੜੀ ਹੋਣ ਅਤੇ ਇਹਨਾਂ ਦੇ ਬੰਦੇ ਆ ਜਿਹੜੇ ਉਹ ਵੇਚਣ ਸਰਕਾਰਾਂ ਦੇ, ਉਹ ਕਮਾਈ ਕਰਨ, ਅਤੇ ਜਿਹੜੇ ਲੋਕ ਨਸ਼ੇ ਦੇ ਆਦੀ ਹੋਣਗੇ ਉਹ ਸਰਕਾਰ ਤੋਂ ਸਿਰਫ ਨਸ਼ੇ ਹੀ ਮੰਗਣਗੇ, ਹੋਰ ਕੁਛ ਨਹੀਂ ਮੰਗ ਸਕਦੇ। ਉਹ ਤਰੱਕੀ ਨਹੀਂ ਮੰਗ ਸਕਦੇ, ਉਹ ਸਿਰਫ ਨਸ਼ੇ ਹੀ ਮੰਗਣਗੇ। ਸੋ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ YouTube 'ਤੇ ਪਾਈਆਂ ਨਸ਼ੇ ਬਾਰੇ। ਨਸ਼ਾ ਸਰੀਰ ਲਈ ਬਹੁਤ ਮਾੜਾ ਹੈ, ਸਮਾਜਿਕ ਰੁਤਬਾ ਘਟਾਉਂਦਾ ਹੈ, ਸਰੀਰ ਨੂੰ ਘਟਾਉਂਦਾ ਹੈ, ਖਤਮ ਕਰਦਾ, ਪੈਸਾ ਬਰਬਾਦ ਕਰਦਾ ਹੈ, ਘਰ ਦੀ ਬਰਬਾਦੀ ਕਰਦਾ, ਅਖੀਰ ਨੂੰ ਮੌਤ ਹੋ ਜਾਂਦੀ ਹੈ। ਮੇਰਾ ਕਿੱਤਾ ਜਿਹੜਾ ਡਾਕਟਰੀ ਹੈ, ਡਾਕਟਰੀ ਪੇਸ਼ੇ 'ਚ ਹੋਣ ਕਰਕੇ ਮੈਨੂੰ ਇਹ ਗੱਲਾਂ ਬਹੁਤ ਸਾਹਮਣੇ ਆਉਂਦੀਆਂ ਨੇ, ਮੈਂ ਦੇਖਦਾ ਰਹਿੰਦਾ ਸਮਾਜ ਦੇ ਵਿੱਚ। ਬਹੁਤ ਨੂੰ ਰੋਕੀਦਾ ਪਰ ਲੋਕ ਰੁਕਦੇ ਨਹੀਂ। ਇੱਕ ਬੰਦੇ ਨੂੰ ਮੈਂ ਰੋਕਿਆ ਵੀ, ਵੈਸੇ ਤਾਂ ਬਹੁਤ ਨੂੰ ਤਕਰੀਬਨ ਜਿਹਦੇ ਬਾਰੇ ਪਤਾ ਆਪਾਂ ਨੂੰ ਵੀ ਇਹ ਬੰਦਾ ਨਸ਼ਾ ਕਰਦਾ, ਉਸ ਨੂੰ ਹਰੇਕ ਨੂੰ ਕਹਿੰਦੇ ਵੀ ਨਸ਼ਾ ਨਾ ਕਰ, ਤੇਰੇ ਲਈ ਬਹੁਤ ਮਾੜਾ। ਪਰ ਮੈਂ ਇੱਕ ਗੱਲ ਦੱਸਦਾ, ਇੱਕ ਬੰਦੇ ਨੂੰ ਮੈਂ ਕਿਹਾ, ਉਹ ਸ਼ਰਾਬ ਪੀਂਦਾ ਸੀ ਅਤੇ ਮੈਂ ਉਹਨਾਂ ਦੇ ਇੰਜੈਕਸ਼ਨ ਲਾਉਣ ਗਿਆ ਅਤੇ ਮੈਂ ਉਸ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਸ਼ਰਾਬ ਨਾ ਪੀ, ਸ਼ਰਾਬ ਬਹੁਤ ਮਾੜੀ ਹੈ, ਸਿਹਤ ਲਈ ਬਹੁਤ ਮਾੜੀ ਹੈ ਸ਼ਰਾਬ। ਅਤੇ ਉਹ ਪਤਾ ਕੀ ਉਹਦੀ ਵਰਡਿੰਗ ਸੀਗੀ, ਉਹ ਕਹਿੰਦਾ ਯਾਰ ਜੱਟ ਦਾ ਗਲ ਨਾ ਵੱਢਿਆ ਜਾਵੇ ਅਤੇ ਸ਼ਰਾਬ ਦਾ ਕੀ ਕਰਨਾ।
ਅਤੇ ਹੋਇਆ ਪਤਾ ਕੀ ਉਹਦੇ ਨਾਲ? ਉਹਨੂੰ ਅਲਸਰ ਹੋ ਗਿਆ। ਪੇਟ ਦੇ ਵਿੱਚ ਅਲਸਰ ਇੱਕ ਛਾਲਿਆਂ ਦਾ ਰੂਪ ਹੁੰਦਾ, ਛਾਲਾ ਹੁੰਦਾ, ਜਿਹਦੇ ਵਿੱਚ ਪਾਣੀ ਭਰ ਜਾਂਦਾ, ਪੇਟ ਦੇ ਵਿੱਚ ਪਾਣੀ ਭਰਨ ਲੱਗ ਗਿਆ। ਅਤੇ ਫਿਰ ਉਸ ਤੋਂ ਬਾਅਦ ਉਹਨੂੰ ਕੈਂਸਰ ਹੋ ਗਿਆ, ਉਸ ਅਲਸਰ ਤੋਂ ਕੈਂਸਰ ਬਣ ਗਿਆ। ਅਤੇ ਇੱਕ ਦਿਨ ਮੈਂ ਫਿਰ ਉਸਦੇ ਮਤਲਬ ਕਿ ਇੰਜੈਕਸ਼ਨ ਲਾਉਣ ਗਿਆ ਅਤੇ ਵੈਸੇ ਦਵਾਈ ਉਹਦੀ ਸ਼ਹਿਰੋਂ ਚੱਲਦੀ ਸੀਗੀ, ਪਰ ਜਦੋਂ ਮੈਂ ਫਿਰ ਉਹਦੇ ਇੰਜੈਕਸ਼ਨ ਲਾਉਣ ਗਿਆ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਮੈਂ ਤੈਨੂੰ ਕੀ ਕਿਹਾ ਸੀਗਾ? ਫਿਰ ਉਹ ਰੋਣ ਲੱਗ ਗਿਆ। ਕਹਿੰਦਾ ਯਾਰ ਮੈਂ ਤੇਰੀ ਗੱਲ ਨਹੀਂ ਮੰਨੀ। ਅਤੇ ਮੈਂ ਕਿਹਾ ਦੇਖ ਲੈ ਫਿਰ ਕੀ ਹਾਲ ਹੋ ਗਿਆ। ਤੂੰ ਕਹਿੰਦਾ ਵੀ ਜੱਟ ਦਾ ਗਲ ਨਾ ਵੱਢਿਆ ਜਾਵੇ, ਕੁਛ ਨਹੀਂ ਹੁੰਦਾ, ਸ਼ਰਾਬ ਕੀ ਕਰੂਗੀ। ਅੱਜ ਦੇਖ ਲੈ ਮੈਂ ਹੁਣ। ਬਹੁਤ ਪੈਸਾ ਉਸ ਪਰਿਵਾਰ ਦਾ ਬਰਬਾਦ ਹੋ ਗਿਆ ਸੀ ਅਤੇ ਅਖੀਰ ਨੂੰ ਉਹਦਾ ਮਰ ਕੇ ਖਹਿੜਾ ਛੁੱਟਿਆ ਸੀ। ਇੱਕ ਬੰਦਾ ਮੈਂ ਬੀੜੀ ਪੀਣ ਤੋਂ ਰੋਕਿਆ ਸੀਗਾ ਵੀ ਤੂੰ ਬੀੜੀ ਨਾ ਪੀਆ ਕਰ, ਉਹਨੂੰ ਵੀ ਕੈਂਸਰ ਹੋ ਗਿਆ ਸੀ ਬੀੜੀ ਤੋਂ। ਮੈਂ ਬਹੁਤ ਨੂੰ ਰੋਕਦਾ, ਮੈਂ ਹਰ ਇੱਕ ਨੂੰ ਰੋਕਦਾ ਵੀ ਜਿਹੜਾ ਜਰਦਾ ਲਾਉਂਦਾ, ਬੀੜੀ ਲਾਉਂਦਾ, ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ, ਮੈਂ ਹਰੇਕ ਨੂੰ ਕਹਿੰਦਾ ਕਰਿਆ ਨਾ ਕਰੋ ਯਾਰ, ਇਹ ਨਸ਼ੇ ਬਹੁਤ ਮਾੜੇ ਨੇ, ਇਹ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਨੇ। ਜਦੋਂ ਨੁਕਸਾਨ ਪਹੁੰਚਾਉਂਦੇ ਨੇ, ਜਦੋਂ ਬਿਮਾਰੀ ਲੱਗਦੀ ਹੈ, ਖਤਰਨਾਕ ਬਿਮਾਰੀ ਲੱਗਦੀ ਹੈ, ਉਦੋਂ ਬੰਦੇ ਦਾ ਫਿਰ ਵੱਸ ਤੋਂ ਬਾਹਰ ਹੋ ਜਾਂਦਾ। ਅਖੀਰ ਨੂੰ ਜਿਹੜੇ ਨੂੰ ਆਪਾਂ ਕਿਹਾ ਸੀ ਉਹ ਰੋਕਿਆ ਨਹੀਂ ਅਤੇ ਉਹ ਵੀ ਫਿਰ ਕੈਂਸਰ ਦਾ ਸ਼ਿਕਾਰ ਹੋ ਕੇ ਚੱਲ ਵਸਿਆ। ਸੋ ਇਹ ਜਿਹੜੇ ਨਸ਼ੇ ਆ ਨਾ, ਇਹ ਇਹ ਮਤਲਬ ਵੀ ਹੌਲੀ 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 ਅੰਦਰੋਂ ਸਰੀਰ ਨੂੰ ਖਤਮ ਕਰਦੇ ਆ ਅਤੇ ਕੈਂਸਰ ਬਣਾਉਂਦੇ ਆ, ਸਾਰੇ ਨਸ਼ੇ ਤਕਰੀਬਨ ਜਿੰਨੇ ਵੀ ਹੈਗੇ ਨੇ। ਜਰਦਾ, ਅਫੀਮ, ਭੁੱਕੀ, ਗੋਲੀਆਂ, ਸ਼ਰਾਬ, ਜਿੰਨੇ ਵੀ ਨਸ਼ੇ ਹੈਗੇ ਆ, ਅੰਦਰੋਂ ਕੈਂਸਰ ਬਣਾਉਂਦੇ ਆ ਇਨਸਾਨ ਨੂੰ। ਅਤੇ ਕੈਂਸਰ ਫਿਰ ਤੁਹਾਨੂੰ ਪਤਾ ਵੀ ਬੰਦੇ ਨੂੰ ਕਿੱਧਰ ਨੂੰ ਲੈ ਕੇ ਜਾਂਦਾ। ਇੱਕ ਬੰਦਾ ਮੇਰੇ ਕੋਲ ਆਇਆ, ਨਾਲ ਉਹਦੇ ਘਰ ਦੀ ਛੋਟੀ ਜਿਹੀ ਉਮਰ ਦਾ ਮੁੰਡਾ ਉਹ, ਅਤੇ ਉਹਦੇ ਹੱਥ 'ਤੇ ਹੱਥ ਸੁੱਜਿਆ ਹੋਇਆ ਸੀਗਾ। ਅਤੇ ਉਹਦੇ ਘਰ ਵਾਲੀ ਕਹਿੰਦੀ, ਬਾਈ ਕਹਿੰਦੀ ਇਹਦੇ ਸੱਟ ਵੱਜ ਗਈ। ਮੈਂ ਹੱਥ ਕਿਉਂ ਸੁੱਜਿਆ ਪਿਆ ਇਹਦਾ? ਜਿਸ ਤਰ੍ਹਾਂ ਕੋਈ ਮੱਖੀ ਲੜ ਜੇ, ਭਰਿੰਡ ਲੜ ਜੇ, ਸੋ ਸੋਜ ਹੁੰਦੀ, ਉਸ ਤਰ੍ਹਾਂ ਹੋਇਆ ਪਿਆ ਸੀ। ਅਤੇ ਜਾਂ ਸੋਜ ਹੱਡੀ ਟੁੱਟੇ ਤੋਂ ਵੱਧ ਆਉਂਦੀ ਹੁੰਦੀ ਹੈ ਵੀ ਮੈਂ ਉਹ ਜਦੋਂ ਕਿਹਾ ਨਾ, ਉਹਦੇ ਘਰ ਵਾਲੀ ਨੇ ਕਹਿੰਦੀ ਬਈ ਇਹਦੇ ਹੱਥ 'ਤੇ ਡਾਲਾ ਵੱਜ ਗਿਆ ਅਤੇ ਤਾਂ ਸੁੱਜ ਗਿਆ। ਮੈਂ ਕਿਹਾ ਚਲੋ ਵੀ ਹੋ ਸਕਦਾ ਵੀ ਹੱਡੀ ਟੁੱਟ ਗਈ ਹੋਵੇ ਵਿੱਚੋਂ ਅਤੇ ਵੀ ਫਿਰ ਵੀ ਸੋਜ ਆ ਜਾਂਦੀ ਹੈ। ਪਰ ਫਿਰ ਵੀ ਮੈਂ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਨਹੀਂ ਕਰਿਆ। ਮੈਂ ਕਿਹਾ ਵੀ ਇਹ ਇਹਦਾ ਕੋਈ ਨਸ਼ਾ ਕਰਿਆ। ਉਹ ਕਹਿੰਦੀ ਵੀ ਨਸ਼ਾ ਤਾਂ ਇਹ ਕਰਦਾ ਨਹੀਂ। ਮੈਂ ਕਿਹਾ ਇਹ ਤਾਂ ਗੱਲ ਹੀ ਨਹੀਂ ਹੋ ਸਕਦੀ ਵੀ ਸਾਨੂੰ ਪਤਾ ਲੱਗਦਾ ਵੀ ਬੰਦਾ ਕਿਹੜਾ ਨਸ਼ਾ ਕਰਦਾ, ਅਤੇ ਮੈਂ ਕਿਹਾ ਇਹਦਾ ਕੋਈ ਨਸ਼ਾ ਕਰਦਾ। ਕਹਿੰਦਾ ਉਹ ਮੰਨੀ ਨਾ ਜਨਾਨੀ। ਚਲੋ ਠੀਕ ਹੈ ਜੀ, ਮੈਂ ਉਹਨੂੰ ਮਤਲਬ ਇੰਨੀ ਕੁ ਮੈਥੋਂ ਦਵਾਈ ਜਿਹੜੀ ਮੈਂ ਦੇਣੀ ਸੀ ਦੇ ਕੇ ਮੋੜਤਾ। ਅਤੇ ਉਹ ਦੂਜੇ ਦਿਨ ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਉਹਨੂੰ ਹੋਰ ਦੋ। ਮੈਂ ਕਿਹਾ ਵੀ ਨਹੀਂ, ਇਹਨੂੰ ਤੁਸੀਂ ਸ਼ਹਿਰ ਦਿਖਾਓ, ਇਹਦਾ ਕੋਈ ਗਲਤ ਨਸ਼ਾ ਕੀਤਾ ਵਾ।
ਉਹ ਕੀ ਸੀਗਾ, ਮੈਂ ਤੁਹਾਨੂੰ ਦੱਸਦਾ। ਜਿਹੜੀਆਂ ਗੋਲੀਆਂ ਗੌਰਮੈਂਟ ਦਿੰਦੀ ਹੈ ਜੀਭ 'ਤੇ ਰੱਖਣ ਵਾਲੀਆਂ, ਜੀਭ ਥੱਲੇ ਰੱਖਣ, ਉਹ ਜੀਭ ਥੱਲੇ ਰੱਖਣ ਦੀ ਬਜਾਏ ਉਹ ਸਿਰਿੰਜ ਦੇ ਵਿੱਚ ਘੋਲ ਕੇ ਉਹ ਨਾੜਾਂ ਰਾਹੀਂ ਲਾਉਂਦੇ, ਪਰ ਨਾੜ ਰਾਹੀਂ ਗੋਲੀ ਉਹ ਤੁਰਦੀ ਨਹੀਂ, ਕਿਉਂਕਿ ਪਾਣੀ ਇੱਕ ਤਾਂ ਹੁੰਦਾ ਆਮ ਹੀ ਜਿਹੋ ਜਿਹਾ ਗੰਦਾ ਪਾਣੀ ਹੁੰਦਾ, ਉਹਦੇ ਵਿੱਚ ਘੋਲ ਲੈਂਦੇ ਆ। ਜੇ ਕੋਈ ਘੋਲ ਕੇ ਦਵਾਈ ਲਾਉਣੀ ਨਾੜ ਰਾਹੀਂ ਤਾਂ ਉਹਦੇ ਵਿੱਚ ਵਾਸਤੇ ਸ਼ੁੱਧ ਪਾਣੀ ਹੁੰਦਾ। ਕੰਪਨੀ ਉਹ ਪਾਣੀ ਸੋਧ ਕੇ ਨਾਲ ਦਿੰਦੀ ਹੈ ਦਵਾਈ ਦੇ, ਫਿਰ ਉਹ ਦਵਾਈ ਦੇ ਵਿੱਚ ਮਿਕਸ ਕਰਦੇ, ਫਿਰ ਤੁਰਦੀ ਹੈ। ਅਤੇ ਇਹ ਜਿਹੜੇ ਗੋਲੀਆਂ ਲਾਉਂਦੇ ਆ, ਜਿਹੜਾ ਘਰੇ ਪਾਣੀ ਹੁੰਦਾ ਗੰਦਾ ਮੰਦਾ, ਉਸੇ 'ਚ ਹੀ, ਜਿਹੜਾ ਸਾਫ਼ ਨਹੀਂ ਹੁੰਦਾ, ਉਸੇ 'ਚ ਹੀ ਘੋਲ ਕੇ ਅਤੇ ਸਿਰਿੰਜ ਭਰ ਕੇ ਲਾ ਲੈਂਦੇ ਆ। ਉਹ ਕੀ ਹੈ ਵੀ ਜੀਭ 'ਤੇ ਤਾਂ ਖੁਰਦੀ ਹੈ ਗੋਲੀ ਜਾਂ ਜੀਭ ਥੱਲੇ ਤਾਂ ਖੁਰਦੀ ਹੈ, ਪਰ ਨਾੜ ਦੇ ਵਿੱਚੋਂ ਤੁਰਦੀ ਨਹੀਂ, ਜਾਂ ਨਾੜ ਦੇ ਵਿੱਚ ਕੀ ਔਟ ਵੀ ਲੱਗ ਸਕਦੀ ਹੈ। ਅਤੇ ਉਹ ਬੰਦੇ ਦਾ ਹੱਥ ਤਾਂ ਸੁੱਜਿਆ ਸੀ। ਜਦੋਂ ਉਹਨੂੰ ਮਤਲਬ ਵੀ ਸ਼ਹਿਰ ਲੈ ਗਏ ਤਾਂ ਉੱਥੇ ਫਿਰ ਉਹਨਾਂ ਨੂੰ ਦੱਸਣਾ ਪਿਆ ਵੀ ਉਸ ਖੁਦ ਉਸ ਬੰਦੇ ਨੇ ਦੱਸਿਆ ਵੀ ਮੈਂ ਇਸ ਤਰ੍ਹਾਂ ਕਰਕੇ ਜੀਭ ਵਾਲੀ ਗੋਲੀ ਘੋਲ ਕੇ ਲਾਈ। ਤਾਂ ਉਹ ਪਹਿਲਾਂ ਹੀ ਡਾਕਟਰ ਜਿਹਦੇ ਕੋਲ ਲੈ ਗਏ, ਉਹਨੇ ਪਹਿਲਾਂ ਹੀ ਦੱਸਤਾ ਸੀ ਵੀ ਇਹ ਥੋੜ੍ਹੇ ਸਮੇਂ ਬਾਅਦ ਇਹਦਾ ਹੱਥ ਕੱਟਣਾ ਪਊ, ਮਤਲਬ ਵੀ ਹੱਥ ਇੰਨਾ ਖਰਾਬ ਹੋ ਗਿਆ ਸੀ ਅਤੇ ਉਹਦਾ ਹੱਥ ਵੀ ਕੱਟਤਾ। ਪਰ ਉਦੋਂ ਇਨਫੈਕਸ਼ਨ ਇੰਨੀ ਵਧੀ ਵੀ ਅੱਗੇ ਦੇ ਅੱਗੇ ਵਧੀ ਗਈ ਅਤੇ ਅਖੀਰ ਨੂੰ ਉਸ ਬੰਦੇ ਦੀ ਮੌਤ ਹੋ ਗਈ ਸੀ। ਉਹਦੇ ਘਰ ਵਾਲੀ ਵੀ ਛੋਟੀ ਉਮਰ ਦੀ ਸੀ, ਵੀਹ ਬਾਈ ਸਾਲ ਦੀ ਸੀ, ਅਤੇ ਉਹ ਚੱਲ ਪੱਚੀ ਕੁ ਸਾਲ ਦਾ ਹੋਊਗਾ ਨਾ, ਅਤੇ ਜਾਣੀ ਕਿ ਨੌਜਵਾਨ ਮਾਪਿਆਂ ਦਾ ਮੁੰਡਾ ਚਲਿਆ ਗਿਆ। ਸੋ ਇਹਨਾਂ ਗੱਲਾਂ ਨੂੰ ਦੇਖ ਕੇ ਦੁੱਖ ਬਹੁਤ ਆਉਂਦਾ ਅਤੇ ਰੋਕਦੇ ਬਹੁਤ ਆ, ਹਰੇਕ ਬੰਦੇ ਨੂੰ ਰੋਕਦੇ ਵੀ ਭਾਈ ਤੂੰ ਨਸ਼ਾ ਨਾ ਕਰ, ਕਿ ਉਹ ਸੋਚ ਹੀ ਆਪਣੀ ਇਹੋ ਜਿਹੀ ਵੀ ਆਪਾਂ ਆਪਾਂ ਨੂੰ ਪਤਾ ਵੀ ਨਸ਼ਿਆਂ ਦੇ ਮਾਰੂ ਪ੍ਰਭਾਵ ਹੁੰਦੇ ਨੇ। ਨਸ਼ੇ ਬਹੁਤ ਜ਼ਿਆਦਾ ਬਰਬਾਦੀ ਕਰਦੇ ਨੇ, ਸਿਹਤ ਦੀ ਬਰਬਾਦੀ ਕਰਦੇ ਨੇ, ਪੈਸੇ ਦੀ ਬਰਬਾਦੀ ਕਰਦੇ ਨੇ, ਘਰ ਦੀ ਬਰਬਾਦੀ ਕਰਦੇ ਨੇ ਅਤੇ ਕਈ ਕੀਮਤੀ ਜਾਨਾਂ ਹੀ ਚਲੀਆਂ ਜਾਂਦੀਆਂ ਨੇ। ਸੋ ਇਸ ਕਰਕੇ ਹਰੇਕ ਬੰਦੇ ਨੂੰ ਸਮਝਾਉਂਦੇ ਹਾਂ, ਪਰ ਸਮਝਦੇ ਲੋਕ ਹੈ ਨਹੀਂ। ਜੇ ਉਹ ਕਿਸੇ ਦੀ ਮੌਤ ਹੋਈ ਦੇਖ ਲੈਂਦੇ ਆ, ਥੋੜ੍ਹਾ ਇੱਕ ਦਿਨ ਹੁੰਦਾ ਵੀ ਯਾਰ ਹਾਂ ਉਹਦੀ ਮੌਤ ਹੋ ਗਈ, ਤਾਂ ਫਿਰ ਉਸੇ ਤਰ੍ਹਾਂ ਹੀ ਫਿਰ ਚੱਲ ਪੈਂਦੇ ਨੇ। ਉਹ ਨਸ਼ੇ ਨਸ਼ੇ ਦੇ ਲੋਕ ਹੌਲੀ ਹੌਲੀ ਆਦੀ ਹੋ ਗਏ ਅਤੇ ਹੁਣ ਅਫੀਮ ਭੁੱਕੀ ਦੀ ਤਾਂ ਮੰਗ ਹੀ ਕਰਦੇ ਆ ਸਰਕਾਰਾਂ ਤੋਂ, ਸਾਨੂੰ ਫੁੱਲ ਕਰ ਦਿਓ, ਜੋ ਕਿ ਬਹੁਤ ਮਾੜੀ ਚੀਜ਼ ਹੈ ਨਾ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਕੀ ਹੁੰਦਾ ਸੀ, ਅਫੀਮ ਦਾ ਜਿਹੜਾ ਇੱਕ ਤਜਰਬਾ ਮੈਂ ਤੁਹਾਨੂੰ ਦੱਸਦਾ, ਪੁਰਾਣੇ ਸਮੇਂ ਬਜ਼ੁਰਗਾਂ ਤੋਂ ਸੁਣਿਆ ਵੀ ਅਫੀਮ ਐਡੀ ਮਾਰੂ ਹੁੰਦੀ ਸੀ, ਜੇ ਕਿਸੇ ਦੇ ਮਤਲਬ ਇੱਕ ਤੋਂ ਵੱਧ ਜਾਂ ਦੋ ਕੁੜੀਆਂ ਹੋ ਜਾਂਦੀਆਂ, ਇੱਕ ਦੋ ਕੁੜੀਆਂ, ਤਾਂ ਬੁੜੀਆਂ ਮਤਲਬ ਕੀ ਕਰਦੀਆਂ, ਛੋਟੇ ਬੱਚੇ ਨੂੰ, ਕੁੜੀ ਨੂੰ ਜਿਹੜੀ ਨਵ ਜੰਮੀ ਹੁੰਦੀ, ਉਹਨੂੰ ਅਫੀਮ ਦੇ ਦਿੰਦੀਆਂ, ਮਰ ਜਾਂਦੀ। ਅਫੀਮ ਦੇ ਦੇ ਕੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਮਤਲਬ ਕਿ ਕੀਮਤੀ ਜਾਨਾਂ ਗਈਆਂ ਸੀ। ਇਹ ਕੁਛ ਇਹਨਾਂ ਨੇ ਮਤਲਬ ਵੀ ਲੋਕਾਂ ਨੇ ਇਹਦੇ ਚੰਗੇ ਰਿਜ਼ਲਟ ਕੱਢਣੇ ਸ਼ੁਰੂ ਕਰਤੇ। ਚੰਗੇ ਨਹੀਂ ਹੈ, ਇਹਦਾ ਚੰਗਾ ਇੱਕ ਪਰਸੈਂਟ ਵੀ ਨਹੀਂ ਹੈ ਅਫੀਮ ਦਾ, ਭੁੱਕੀ ਦਾ। ਲੋਕਾਂ ਨੇ ਕਹਿ ਕਹਿ ਕੇ ਜੀ ਬੰਦੇ ਨੂੰ ਐਂ ਨਹੀਂ ਹੁੰਦਾ, ਬੰਦੇ ਨੂੰ ਫਲਾਣਾ ਨਹੀਂ ਹੁੰਦਾ। ਇੱਕ ਲੋਕਾਂ ਦੇ ਵਿੱਚ ਬੜੀ ਮਤਲਬ ਧਾਰਨਾ ਹੋਣੀ ਸੀ ਵੀ ਜੀ ਜਦੋਂ ਸ਼ੂਗਰ, ਸੌਰੀ, ਜਦੋਂ ਅਧਰੰਗ ਹੁੰਦਾ ਉਦੋਂ ਅਫੀਮ। ਮੈਂ ਉਹ ਬੰਦੇ ਵੀ ਦੇਖੇ ਜਿਹੜੇ ਅਫੀਮ ਖਾਂਦਿਆਂ ਨੂੰ ਅਧਰੰਗ ਹੋਇਆ। ਵੀ ਫਿਰ ਜਦੋਂ ਅਧਰੰਗ ਹੁੰਦਾ ਜੀ ਅਫੀਮ ਦੇ ਦਿਓ, ਅਧਰੰਗ ਨਹੀਂ ਹੁੰਦਾ, ਪਰ ਅਧਰੰਗ ਹੋ ਜਾਂਦਾ ਫਿਰ ਵੀ। ਅਤੇ ਕਈ ਬੰਦੇ ਉਹੋ ਜਿਹੇ ਦੇਖੇ ਨੇ ਵੀ ਜਿਹੜੇ ਅਫੀਮ ਖਾਂਦੇ ਸੀ ਉਹਨਾਂ ਨੂੰ ਵੀ ਅਧਰੰਗ। ਅਫੀਮ ਅਧਰੰਗ ਦਾ ਕੋਈ ਦਵਾਈ ਨਹੀਂ ਹੈ। ਅਫੀਮ ਇੱਕ ਨਸ਼ਾ ਹੈ, ਉਹਨੂੰ ਨਸ਼ੇ ਤੌਰ 'ਤੇ ਲੋਕ ਵਰਤੀ ਜਾਂਦੇ ਨੇ। ਪਹਿਲਾਂ ਸ਼ੂਗਰ ਸਾਗਰ ਦੀਆਂ ਦਵਾਈਆਂ ਨਹੀਂ ਹੁੰਦੀਆਂ ਸੀ, ਯੂਰਿਕ ਐਸਿਡ ਦੀਆਂ ਦਵਾਈਆਂ ਨਹੀਂ ਹੁੰਦੀਆਂ ਸੀ, ਜਿਹੜੇ ਅੱਡ ਗੋਡੇ ਹੁੰਦੇ ਸੀ ਜਦੋਂ ਨਸ਼ੇ ਨਾਲ ਬੰਦਾ ਤੁਰਿਆ ਫਿਰਦਾ ਸੀ। ਪਰ ਅਫੀਮ ਇੱਕ ਨਸ਼ਾ ਹੀ ਹੈ, ਭੁੱਕੀ ਇੱਕ ਨਸ਼ਾ ਹੀ ਹੈ, ਗੋਲੀਆਂ ਤਾਂ ਹੈਗੀਆਂ ਹੈਗੀਆਂ। ਸੋ ਸਾਰੇ ਜਿੰਨੇ ਨਸ਼ੇ ਹੈਗੇ ਆ, ਸਾਰੇ ਮਾਰੂ ਨੇ। ਹਰ ਇੱਕ ਇਨਸਾਨ ਨੂੰ ਇਹਨਾਂ ਨਸ਼ਿਆਂ ਤੋਂ ਬਚਣਾ ਚਾਹੀਦਾ। ਆਪਣੀ ਤਾਂ ਇਹੀ ਬੇਨਤੀ ਹੈ। ਧੰਨਵਾਦ।